ਆਸਾ ਹਜ ਹਮਾਰੀ ਗੋਮਤੀ ਤੀਰ, ਜਹਾਂ ਬਸੇ ਪੀਤੰਬਰ ਪੀਰ। ਵਾਹ ਵਾਹ ਕਿਆ ਖੂਬ ਗਾਵਤਾ ਹੈ, ਹਰ ਕਾ ਨਾਮ ਮੇਰਾ ਮਨ ਭਾਵਤਾ ਹੈ। ਰਹਾਉ। ਨਾਰਦ ਸਾਰਦ ਕਰੇ ਖੁਆਸੀ, ਪਾਸ ਬੈਠੀ ਬੀਬੀ ਕਵਲਾ ਦਾਸੀ। ਕੰਠੇ ਮਾਲਾ ਜਿਹਵਾ ਰਾਮ, ਸਹਸ ਨਾਮ ਲੈ ਲੈ ਕਰੂੰ ਸਲਾਮ। ਕਹਿਤ ਕਬੀਰ ਰਾਮ ਗੁਣ ਗਾਵੂੰ, ਹਿੰਦੂ ਤੁਰਕ ਦੋਊ ਸਮਝਾਵੂੰ। ਕਹਿ ਕਬੀਰ ਕਹਿਤ ਕਬੀਰ ਰਾਮ ਗੁਣ ਗਾਵੂੰ, ਹਿੰਦੂ ਤੁਰਕ ਦੋਊ ਸਮਝਾਵੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰ੍ਹਵਾਂ ਸ਼ਬਦ ਆਸਾ ਰਾਗ ਅੰਦਰ ਭਗਤ ਕਬੀਰ ਜੀ ਦਾ, ਇਸ ਦੀ ਰਹਾਉ ਦੀ ਪੰਕਤੀ ਹੈ, ਵਾਹ ਵਾਹ ਕਿਆ ਖੂਬ ਗਾਵਤਾ ਹੈ, ਹਰ ਕਾ ਨਾਮ ਮੇਰਾ ਮਨ ਭਾਵਤਾ ਹੈ। ਵਾਹ ਵਾਹ ਕਿਆ ਖੂਬ ਗਾਵਤਾ ਹੈ, ਕੌਣ ਗਾਉਂਦਾ ਹੈ? ਵੀ ਵਾਹ ਵਾਹ ਕਰਕੇ ਉਸ ਪਰਮਾਤਮਾ ਦੀ ਸਿਫਤ ਸਲਾਹ ਕੌਣ ਕਰਦਾ ਹੈ? ਰੱਬ ਦੇ ਗੁਣ ਕੌਣ ਗਾਉਂਦਾ ਹੈ? ਇਹਦਾ ਜਵਾਬ ਅਗਲੀ ਪੰਕਤੀ, ਹਰ ਕਾ ਨਾਮ ਮੇਰਾ ਮਨ ਭਾਵਤਾ ਹੈ। ਯਾਨੀ ਕਬੀਰ ਜੀ ਆਪਣੇ ਮਨ ਨੂੰ ਸੰਬੋਧਨ ਕਰਕੇ ਕਹਿ ਰਹੇ ਨੇ ਕਿ ਮੇਰੇ ਮਨ ਵਿੱਚ ਉਸ ਪਰਮਾਤਮਾ ਦਾ ਨਾਮ ਬਹੁਤ ਭਾਉਂਦਾ ਹੈ, ਬੜਾ ਚੰਗਾ ਲੱਗਦਾ ਹੈ। ਇਸ ਲਈ ਮੇਰਾ ਮਨ ਵਾਹ ਵਾਹ ਉਸ ਪਰਮਾਤਮਾ ਦੇ, ਉਹ ਪਰਮਾਤਮਾ ਜਿਸ ਦੀ ਵਾਹ ਵਾਹ ਕੀਤੀ ਜਾ ਸਕਦੀ ਹੈ, ਜੋ ਮਹਾਨ ਹੈ, ਅਚਰਜ ਹੈ, ਵਿਸਮਾਦ ਰੂਪ ਹੈ, ਉਸ ਨੂੰ ਗਾਉਂਦਾ ਹੈ, ਉਸ ਦਾ ਸਿਮਰਨ ਕਰਦਾ, ਉਹਦੀ ਸਿਫਤ ਸਲਾਹ ਕਰਨ ਵਿੱਚ ਬੜਾ ਪ੍ਰਸੰਨ ਹੈ, ਕਿਉਂਕਿ ਮੇਰੇ ਮਨ ਨੂੰ ਉਹ ਪਰਮਾਤਮਾ ਦਾ ਨਾਮ ਹੀ ਭਾਉਂਦਾ ਹੈ ਸਿਮਰਨ ਕਰਨਾ। ਪ੍ਰਭੂ ਨਾਮ ਸਿਮਰਨ ਤੋਂ ਬਿਨਾਂ ਕਿਸੇ ਹੋਰ ਕਰਮ ਕਾਂਡ ਨੂੰ ਮੈਂ ਨਹੀਂ ਕਰਦਾ। ਇਸ ਤੋਂ ਭਾਵ ਇਹ ਨਿਕਲਦਾ ਹੈ। ਗੁਰਮਤਿ ਅਨੁਸਾਰ ਗੁਰੂ ਗ੍ਰੰਥ ਸਾਹਿਬ ਵਿੱਚ ਜਿਨ੍ਹਾਂ ਵੀ ਮਹਾਂਪੁਰਸ਼ ਬਾਣੀਕਾਰਾਂ ਦੀ ਬਾਣੀ ਦਰਜ ਹੈ, ਛੇ ਗੁਰੂ ਸਾਹਿਬਾਨ ਤੋਂ ਇਲਾਵਾ ਭਗਤਾਂ ਦੀ ਤੇ ਹੋਰ ਗੁਰਸਿੱਖਾਂ ਆਦਿ ਦੀ, ਇਹ ਸਾਰੇ ਇੱਕ ਇੱਕੋ ਸਿਧਾਂਤ ਦੇ ਪੁਜਾਰੀ ਸਨ। ਇੱਕ ਅਕਾਲ ਪੁਰਖ ਨਿਰੰਕਾਰ ਦੇ ਪੂਜਾ ਕਰਨੀ, ਉਸ ਦੀ ਸਿਫਤ ਸਲਾਹ ਕਰਨੀ, ਉਹਦਾ ਗੁਣਗਾਨ ਕਰਨਾ ਹੀ ਇਹਨਾਂ ਦੇ ਜੀਵਨ ਦਾ ਮਕਸਦ ਸੀ। ਕੋਈ ਵੀ ਐਸਾ ਦਿਸਦਾ ਧਾਰਮਿਕ ਕਰਮ ਜਿਸ ਵਿੱਚ ਉਸ ਪਰਮਾਤਮਾ ਦੀ ਯਾਦ ਨਾ ਹੋਵੇ, ਪ੍ਰਭੂ ਸਿਮਰਨ ਨਾ ਹੋਵੇ ਇੱਕ ਅਕਾਲ ਪੁਰਖ ਨਿਰੰਕਾਰ ਦਾ। ਮੈਂ ਇੱਥੇ ਗੱਲ ਦੇਵੀ ਦੇਵਤੇ ਅਵਤਾਰਾਂ ਦੀ, ਬੁੱਤ ਪ੍ਰਸਤੀ ਦੀ, ਕਿਸੇ ਹੋਰ ਚੀਜ਼ ਦੀ ਪੂਜਾ ਪ੍ਰਸਤੀ ਦੀ ਗੱਲ ਨਹੀਂ ਕਰ ਰਿਹਾ। ਕੇਵਲ ਇੱਕ ਅਕਾਲ ਪੁਰਖ ਨਿਰੰਕਾਰ ਵਾਹਿਗੁਰੂ, ਜਿਸ ਦੀ ਜੋਤ ਸਾਰੇ ਵਿੱਚ ਸਮਾਈ ਹੋਈ ਹੈ, ਜੋ ਸਾਰੇ ਸੰਸਾਰ ਦਾ ਸਾਂਝਾ ਸਾਹਿਬ ਬਾਪ ਹਮਾਰਾ ਹੈ, ਜੋ ਉਸ ਦੀ ਸਿਫਤ ਸਲਾਹ, ਉਸ ਦੇ ਗੁਣਗਾਨ ਕਰਨਾ, ਇਹ ਗੁਰਮਤਿ ਦਾ ਜਿਹੜਾ ਸਿਧਾਂਤ ਹੈ। ਤੋ ਭਗਤ ਜੀ ਇੱਥੇ ਇਹ ਕਹਿ ਰਹੇ ਨੇ ਕਿ ਮੇਰਾ ਮੇਰੇ ਮਨ ਨੂੰ ਉਸ ਪਰਮਾਤਮਾ ਦਾ ਨਾਮ ਭਾਉਂਦਾ ਹੈ, ਹਰ ਕਾ ਨਾਮ ਮੇਰਾ ਮਨ ਭਾਵਤਾ ਹੈ, ਮੈਨੂੰ ਭਾਉਂਦਾ ਹੈ, ਮੇਰੇ ਮਨ ਨੂੰ ਭਾਉਂਦਾ ਹੈ। ਮੇਰਾ ਮਨ ਹੁਣ ਵਾਹ ਵਾਹ ਕਿਆ ਖੂਬ ਗਾਵਤਾ ਹੈ। ਉਸ ਪਰਮਾਤਮਾ ਜੋ ਵਿਸਮਾਦ ਹੈ, ਜੋ ਅਚਰਜ ਹਸਤੀ ਹੈ, ਉਸ ਦੇ ਗੁਣ ਗਾਉਂਦਾ ਹੈ, ਉਸ ਦੀ ਸਿਫਤ ਸਲਾਹ ਕਰਦਾ ਹੈ। ਹਜ ਹਮਾਰੀ ਗੋਮਤੀ ਤੀਰ, ਜਹਾਂ ਬਸੇ ਪੀਤੰਬਰ ਪੀਰ। ਮੇਰੇ ਵਾਸਤੇ ਹਜ ਕਰਨੀ, ਮੇਰੇ ਵਾਸਤੇ ਗੋਮਤੀ ਦੇ ਕਿਨਾਰੇ, ਗੋਮਤੀ ਨਦੀ ਦੇ ਕਿਨਾਰੇ ਜਾ ਕੇ ਨਿਵਾਸ ਕਰਨਾ, ਇਹ ਇਹੋ ਹੀ ਪਰਮਾਤਮਾ ਨਾਮ ਹੀ ਗਾਉਣਾ ਹੈ। ਪ੍ਰਭੂ ਦਾ ਨਾਮ ਗਾਉਣਾ ਹੀ ਮੇਰੇ ਮਨ ਨੂੰ ਭਾਉਂਦਾ ਹੈ। ਹਰੀ ਦਾ ਨਾਮ ਮਨ ਵਿੱਚ ਪ੍ਰਭੂ ਦੀ ਸਿਫਤ ਸਲਾਹ ਕਰਨੀ, ਪ੍ਰਭੂ ਦੇ ਗੁਣਗਾਨ ਕਰਨਾ, ਇਹੀ ਮੇਰੇ ਵਾਸਤੇ ਹਜ ਹੈ, ਇਹੀ ਮੇਰੇ ਵਾਸਤੇ ਗੋਮਤੀ ਤੀਰ ਹੈ, ਭਾਵ ਗੋਮਤੀ ਦਾ ਕਿਨਾਰਾ ਹੈ। ਮੈਨੂੰ ਗੋਮਤੀ ਜਾਣ ਦੀ ਲੋੜ ਨਹੀਂ। ਜਹਾਂ ਬਸੇ ਪੀਤੰਬਰ ਪੀਰ, ਜਿੱਥੇ ਹਰ ਜਗ੍ਹਾ ਤੇ ਉਹ ਪਰਮਾਤਮਾ ਮਾਲਕ ਹਰ ਪਾਸੇ ਬਸ ਰਿਹਾ ਹੈ। ਇੱਥੇ ਪੀਤੰਬਰ ਦੇ ਅਰਥ ਅਸੀਂ ਕ੍ਰਿਸ਼ਨ ਜੀ ਕਈਆਂ ਵਿਦਵਾਨਾਂ ਨੇ ਕੀਤੇ, ਇਹ ਨਹੀਂ ਹੋ ਸਕਦੇ, ਕਿਉਂਕਿ ਉੱਥੇ ਪੀਤੰਬਰ ਜੀ ਕ੍ਰਿਸ਼ਨ ਜੀ ਕਦੇ ਵੀ ਗੋਮਤੀ ਤੀਰ ਵਾਲੇ ਪਾਸੇ ਨਹੀਂ ਗਏ। ਗੋਮਤੀ ਤੀਰ ਦਾ ਕ੍ਰਿਸ਼ਨ ਜੀ ਨਾਲ ਕੋਈ ਸੰਬੰਧ ਨਹੀਂ ਹੈ, ਇਸ ਲਈ ਉਹ ਅਰਥ ਬਣ ਨਹੀਂ ਸਕਦੇ। ਇੱਥੇ ਗੋਮਤੀ ਤੀਰ ਤੋਂ ਭਾਵ ਹੈ ਇਹ ਸਤਸੰਗਤ ਰੂਪੀ ਜਿਹੜਾ ਸਾਗਰ ਹੈ, ਸੰਸੂਬੀ ਰੂਪ ਜਿਹੜਾ ਸਾਗਰ ਹੈ, ਇਹਦੇ ਮਾਲਕ ਜੋ ਪਰਮਾਤਮਾ ਵਾਹਿਗੁਰੂ ਹੈ, ਉਹ ਉਹੀ ਜਿੱਥੇ ਬਸਦੇ ਹਨ ਇਸ ਹਿਰਦੇ ਰੂਪੀ ਮਨ ਵਿੱਚ। ਇਹ ਇੱਕ ਐਸਾ ਤੀਰਥ ਹੈ ਮੇਰਾ ਮਨ ਕਿ ਜਿਹਦੇ ਵਿੱਚ ਸਿਫਤ ਸਲਾਹ ਗੁਣਗਾਨ ਹੋ ਰਿਹਾ ਹੈ, ਤੇ ਮੇਰੇ ਵਾਸਤੇ ਇਹ ਮਨ ਵਿੱਚ ਰੱਬ ਦੀ ਸਿਫਤ ਸਲਾਹ ਕਰਨੀ, ਸਿਮਰਨ ਕਰਨਾ ਹੀ ਹਜ ਹੈ ਤੇ ਗੋਮਤੀ ਦਾ ਕਿਨਾਰਾ ਹੈ। ਮੈਨੂੰ ਕਿਤੇ ਹੋਰ ਜਾ ਕੇ ਇਹ ਕਰਮਕਾਂਡ ਕਰਨ ਦੀ ਲੋੜ ਨਹੀਂ। ਨਾਰਦ ਸਾਰਦ ਕਰੇ ਖਵਾਸੀ। ਕਈ ਲੋਕ ਨਾ ਉਹ ਸ਼ਬਦ ਹੈ ਨਾ, ਧੰਨ ਧੰਨ ਰਾਮ ਰਾਮ ਬੈਨ ਬਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ, ਇਹਦੇ ਵਿੱਚ ਕਹਿ ਲੈਂਦੇ ਨੇ ਜੀ ਕ੍ਰਿਸ਼ਨ ਜੀ ਦੀ ਸਿਫਤ ਹੈ। ਉਹ ਭਲੇ ਲੋਕ, ਕ੍ਰਿਸ਼ਨ ਜੀ ਨੇ ਕਦੋਂ ਬੰਸਰੀ ਵਜਾਈ? ਇੱਥੇ ਗੱਲ ਕ੍ਰਿਸ਼ਨ ਜੀ ਦੀ ਬੰਸਰੀ ਦੀ ਨਹੀਂ, ਰਾਮ ਦੀ ਬੰਸਰੀ ਦੀ। ਧੰਨ ਧੰਨ ਰਾਮ ਬੈਨ ਬਾਜੈ, ਇੱਥੇ ਧੰਨ ਧੰਨ ਰਾਮ ਕਿਹਾ ਇੱਕ ਪਰਮਾਤਮਾ ਨੂੰ, ਤੇ ਅੰਦਰ ਜਿਹੜੀ ਉਹਦੀ ਆਤਮਿਕ ਰੂਹ ਦੀ ਬੰਸਰੀ ਵੱਜ ਰਹੀ ਹੈ, ਨਾਦ ਵੱਜ ਰਿਹਾ ਹੈ, ਉਸ ਨੂੰ ਕਿਹਾ ਬੰਸਰੀ। ਤੇ ਉਹ ਉਸ ਦੀ ਬੰਸਰੀ ਦੀ ਗੱਲ ਕੀਤੀ ਹੈ, ਨਾ ਤਾਂ ਕ੍ਰਿਸ਼ਨ ਜੀ ਦੀ ਬੰਸਰੀ ਦੇ ਨਾ ਰਾਮ ਜੀ ਦੀ ਬੰਸਰੀ। ਰਾਮ ਜੀ ਨੇ ਕੋਈ ਬੰਸਰੀ ਵਜਾਈ ਨਹੀਂ। ਤੋ ਇਹ ਭਗਤਾਂ ਦੀ ਬਾਣੀ ਵਿੱਚੋਂ ਬੜੇ ਰਮਜ ਭਰੇ ਅਰਥ ਹੁੰਦੇ ਨੇ, ਇਹਨਾਂ ਦਾ ਇਆਂ ਲਫ਼ਜ਼ੀ ਅਰਥ ਕਰ ਲੈਣਾ ਬੜਾ ਭੁਲੇਖਾ ਲੱਗਦਾ ਹੈ। ਇੱਥੇ ਵੀ ਜਹਾਂ ਬਸੇ ਪੀਤੰਬਰ ਪੀਰ ਤੋਂ ਅਰਥ ਇਹ ਕਰ ਲੈਣੇ ਕਿ ਕ੍ਰਿਸ਼ਨ ਜੀ ਉਸ ਕ੍ਰਿਸ਼ਨ ਜੀ ਕਦੇ ਵੀ ਗੋਮਤੀ ਤੀਰ ਤੇ ਨਹੀਂ ਬਸੇ, ਨਾ ਉਹਨਾਂ ਕੋਈ ਸੰਬੰਧ ਹੈ। ਅੱਗੇ ਵੀ ਜਾ ਕੇ ਤੁਸੀਂ ਦੇਖੋ, ਭਗਤ ਲੋਕ ਦੇਵੀ ਦੇਵਤੇ ਅਵਤਾਰਾਂ ਨੂੰ ਆਪਣੇ ਇਸ਼ਟ ਨਹੀਂ ਸਨ ਮੰਨਦੇ। ਅੱਗੇ ਅਗਲੀ ਪੰਕਤੀ ਜਿਹੜੀ ਦੂਜੇ ਨੰਬਰ ਹੈ, ਨਾਰਦ ਸਾਰਦ ਕਰੇ ਖਵਾਸੀ। ਨਾਰਦ ਭਗਤ ਵਰਗੇ ਤੇ ਸ਼ਾਰਦਾ ਦੇਵੀ ਵਰਗੇ ਉਹਦੇ ਦਰ ਦੀ ਚਾਕਰੀ ਕਰਦੇ ਨੇ। ਭਾਵ ਖਵਾਸੀ ਦਾ ਮਤਲਬ ਜਿਹੜੇ ਅੱਗੇ ਪਹਿਰੇਦਾਰ, ਉਹਦੇ ਸੇਵਾਦਾਰ ਹੁੰਦੇ ਨੇ, ਇਹ ਸੇਵਾਦਾਰੀ ਕਰਦੇ ਨੇ ਉਸ ਪਰਮਾਤਮਾ ਦੀ ਜਿਸ ਦਾ ਜਿਸ ਦਾ ਨਾਮ ਮੇਰੇ ਮਨ ਨੂੰ ਭਾਉਂਦਾ ਹੈ। ਹਰ ਕਾ ਨਾਮ ਮੇਰਾ ਮਨ ਭਾਵਤਾ ਹੈ, ਜਿਸ ਦਾ ਨਾਮ ਮੈਨੂੰ ਭਾਉਂਦਾ ਹੈ ਨਾ, ਉਹ ਵਾਹ ਵਾਹ ਕਿਆ ਖੂਬ ਗਾਵਤਾ ਹੈ। ਉਸਦੇ ਅੱਗੇ ਨਾਰਦ ਸਾਰਦ ਕਰੇ ਖੁਆਸੀ, ਪਾਸ ਬੈਠੀ ਬੀਬੀ ਕਮਲਾ ਦਾਸੀ। ਤੇ ਕਮਲਾ ਦਾਸੀ ਲਕਸ਼ਮੀ ਉਹਦੇ ਕੋਲ ਬੈਠੀ ਹੋਈ ਹੈ ਟਹਿਲਣ ਬਣ ਕੇ, ਵੀ ਕਿਹੜੇ ਵੇਲੇ ਮੈਨੂੰ ਕੋਈ ਹੁਕਮ ਮਿਲੇਗਾ ਤੇ ਮੈਂ ਹੁਕਮ ਦੀ ਪਾਲਣਾ ਕਰਾਂਗੀ। ਤੋ ਇਹ ਦੇਵੀ ਦੇਵਤੇ ਉਸ ਪਰਮਾਤਮਾ ਦੇ ਅੱਗੇ ਉਸਦੇ ਕਾਰੇ ਖਾਸ, ਉਸ ਪਰਮਾਤਮਾ ਦੇ ਸੇਵਕ, ਉਸਦੇ ਨੌਕਰ ਚਾਕਰਾਂ ਸਮਾਨ ਦੱਸੇ ਗਏ ਨੇ ਗੁਰਬਾਣੀ ਦੇ ਵਿੱਚ। ਕੰਠੇ ਮਾਲਾ ਜਿਹਵਾ ਰਾਮ, ਮੇਰੇ ਵਾਸਤੇ ਮੇਰੇ ਹਿਰਦੇ ਵਿੱਚ ਜਿਹੜਾ ਮੇਰੀ ਜ਼ੁਬਾਨ ਦੇ ਰਾਹੀਂ ਮੇਰੇ ਜਿਹਵਾ ਰਾਮ, ਮੇਰੀ ਜ਼ੁਬਾਨ ਤੇ ਜਿਹੜਾ ਹਰ ਵੇਲੇ ਪਰਮਾਤਮਾ ਨਾਮ ਚੜ੍ਹਿਆ ਰਹਿੰਦਾ ਹੈ, ਬਸ ਇਹੀ ਮੇਰੇ ਕੰਠ ਵਿੱਚ ਮਾਲਾ ਹੈ। ਮੈਨੂੰ ਗਲ ਵਿੱਚ ਮਾਲਾ ਪਾਉਣ ਦੀ ਲੋੜ ਨਹੀਂ। ਕਬੀਰ ਜੀ ਇੱਕ ਜਗ੍ਹਾ ਹੋਰ ਕਹਿੰਦੇ ਨਾ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਰਸਨਾ ਉੱਤੇ ਪਰਮਾਤਮਾ ਦਾ ਨਾਮ ਲੈਣਾ ਹੀ ਮੇਰੀ ਸਿਮਰਨੀ ਹੈ, ਭਾਵ ਮਾਲਾ ਹੈ। ਅੱਜ ਸਾਡੇ ਸਿੱਖ ਵੀ ਕਈ ਬਾਹਾਂ ਨਾਲ ਕੜੇ ਵਿੱਚ ਉਹ ਪਾਏ ਹੋਏ ਸਟੀਲ ਦੇ ਮਣਕੇ ਦੇ ਜਾਂ ਕਿਸ ਕਿਸਮ ਕਈ ਕਿਸਮ ਦੀ ਮਾਲਾਂ ਪਾਈ ਫਿਰਦੇ ਨੇ। ਇਹ ਇੱਕ ਦਿਖਾਵਾ ਹੁੰਦਾ ਹੈ ਬਈ ਲੋਕਾਂ ਨੂੰ ਪਤਾ ਲੱਗੇ ਇਹ ਬੰਦਾ ਸਿਮਰਨ ਕਰਨ ਵਾਲਾ ਹੈ। ਵੈਸੇ ਸਿਮਰਨ ਅਸੀਂ ਬਾਲ ਬੱਚੇ ਦਾ ਵੀ ਸਿਮਰਨ ਕਰਦੇ ਹਾਂ, ਪਤੀ ਪਤਨੀ ਇੱਕ ਦੂਜੇ ਨੂੰ ਯਾਦ ਕਰਦੇ ਨੇ, ਦੋਸਤ ਮਿੱਤਰ ਨੂੰ ਯਾਦ ਕਰਦੇ ਹਾਂ, ਕਦੇ ਉਹਨਾਂ ਦੇ ਨਾਂ ਦੀ ਮਾਲਾ ਨਹੀਂ ਫੇਰਨੀ ਪਈ। ਜਿਨ੍ਹਾਂ ਨਾਲ ਪਿਆਰ ਹੋਵੇ ਨਾ, ਉਹਨਾਂ ਦੀ ਯਾਦ ਦੀ ਲਹਿਰ ਆਪਣੇ ਆਪ ਚੱਲਦੀ ਹੈ ਅੰਦਰ। ਇਸ ਤਰ੍ਹਾਂ ਜਦੋਂ ਪ੍ਰਭੂ ਨਾਲ ਪਿਆਰ ਪੈ ਜਾਏਗਾ, ਪ੍ਰਭੂ ਸਾਡਾ ਕੀ ਲੱਗਦਾ ਹੈ, ਸਾਡੀ ਉਹਦੀ ਕੀ ਸਾਂਝ ਹੈ, ਜਦੋਂ ਸਮਝ ਆ ਜਾਏਗੀ ਨਾ ਉਹ ਸਾਡੇ ਪਿੱਛੇ ਕੀ ਕਰ ਰਿਹਾ ਹੈ, ਜਦੋਂ ਸਮਝ ਆ ਜਾਏਗੀ ਤੇ ਫਿਰ ਜਦੋਂ ਉਹਦਾ ਮਨ ਸਿਫਤ ਸਲਾਹ ਕਰਨ ਲੱਗ ਪਏਗਾ ਤੇ ਰਸਨਾ ਹੱਥ ਕੋਈ ਮਣਕੇ ਫੇਰਨ ਦੀ ਲੋੜ ਨਹੀਂ ਪੈਂਦੀ। ਗੁਰਮਤਿ ਵਿੱਚ ਸਾਡੇ ਕਿਸੇ ਵੀ ਗੁਰੂ ਨੇ ਮਾਲਾ ਨਹੀਂ ਫੇਰੀ, ਨਾ ਕਿਸੇ ਭਗਤ ਨੇ ਜਿਹੜੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਕੰਠੇ ਮਾਲਾ ਜਿਹਵਾ ਰਾਮ, ਮੇਰੀ ਜ਼ੁਬਾਨ ਤੇ ਜਿਹੜਾ ਰਾਮ ਦਾ ਨਾਮ ਰਹਿੰਦਾ, ਇਹੀ ਮੇਰੇ ਗਲ ਵਿੱਚ ਮਾਲਾ ਹੈ ਸਮਝੋ, ਮੈਨੂੰ ਗਲ ਮਾਲਾ ਪਾਉਣ ਦੀ ਲੋੜ ਨਹੀਂ। ਸਹਸ ਨਾਮ ਲੈ ਲੈ ਕਰੂੰ ਸਲਾਮ, ਤੇ ਉਸ ਇੱਕ ਪਰਮਾਤਮਾ ਦੇ ਹਜ਼ਾਰਾਂ ਨਾਮ ਲੈ ਲੈ ਕੇ, ਭਾਵ ਉਸਦੀ ਹਜ਼ਾਰਾਂ ਸਿਫਤਾਂ ਕਰ ਕਰਕੇ, ਉਹਦੇ ਗੁਣਗਾਨ ਕਰ ਕਰਕੇ ਮੈਂ ਉਸੇ ਨੂੰ ਸਲਾਮ ਕਰਦਾ, ਉਸੇ ਨੂੰ ਨਮਸਕਾਰ ਕਰਦਾ, ਉਸ ਪਰਮਾਤਮਾ ਨੂੰ ਜਿਹੜਾ ਮੇਰੇ ਹਿਰਦੇ ਵਿੱਚ ਅੰਦਰ ਬਾਹਰ ਹਰ ਪਾਸੇ ਸਰਵ ਵਿਆਪਕ ਹੈ। ਤੇ ਮੈਨੂੰ ਕਿਸੇ ਦੇਵੀ ਦੇਵਤੇ ਦੀ ਪੂਜਾ ਕਰਨ ਦੀ ਲੋੜ ਨਹੀਂ, ਨਾ ਕਿਸੇ ਤੀਰਥ ਤੇ ਵਾਸਾ ਕਰਨ ਦੀ ਲੋੜ ਹੈ, ਨਾ ਕੋਈ ਹੱਜਾਂ ਕਰਨ ਦੀ ਮੈਨੂੰ ਲੋੜ ਹੈ। ਕਹਿਤ ਕਬੀਰ ਰਾਮ ਗੁਣ ਗਾਵੂੰ, ਤੇ ਕਬੀਰ ਜੀ ਕਹਿੰਦੇ ਨੇ, ਕਬੀਰ ਆਖਦਾ ਹੈ ਕਿ ਮੈਂ ਉਸ ਰਾਮ ਦੇ ਗੁਣ ਗਾਉਂਦਾ, ਇੱਕ ਪਰਮਾਤਮਾ ਦੇ ਗੁਣ ਗਾਉਂਦਾ। ਹਿੰਦੂ ਤੁਰਕ ਦੋ ਸਮਝਾਵੂੰ, ਤੇ ਉਹਨਾਂ ਦੇ ਸਾਹਮਣੇ ਉਸ ਵਕਤ ਦੋ ਹੀ ਵੱਡੇ ਫਿਰਕੇ ਸਨ, ਹਿੰਦੂ ਤੇ ਮੁਸਲਮਾਨ ਤੁਰਕ। ਤੇ ਕਹਿੰਦੇ ਮੈਂ ਦੋਨਾਂ ਨੂੰ ਸਮਝਾਉਂਦਾ ਬਈ ਇੱਕ ਪਰਮਾਤਮਾ ਦਾ ਨਾਮ ਲਓ। ਇਹ ਆਪਣੀਆਂ ਵੱਖਰੀਆਂ ਵੱਖਰੀਆਂ ਮਰਿਆਦਾ ਬਣਾ ਕੇ, ਕੋਈ ਅਠਾਹਠ ਤੀਰਥ ਬਣਾ ਕੇ ਤੀਰਥ ਯਾਤਰਾ ਕਰਨਾ ਉੱਤਮ ਕੰਮ ਸਮਝ ਲਏ, ਧਰਮ ਦਾ ਕੰਮ ਸਮਝ ਲਏ, ਕੋਈ ਦਾਨ ਪੁੰਨ ਕਰਨੇ ਸਮਝ ਲਏ, ਕੋਈ ਤੀਰਥਾਂ ਦੇ ਵਸਣਾ ਪੁੰਨ ਕੰਮ ਸਮਝ ਲਏ, ਜਾਂ ਕੋਈ ਹਜ ਕਰਨੇ ਨਾਲ ਆਪਣਾ ਜੀਵਨ ਸਫਲ ਸਮਝ ਲਏ, ਇਹ ਭੁਲੇਖੇ ਦੀ ਗੱਲ ਹੈ। ਸਾਡਾ ਮਨ ਅਗਰ ਉਸ ਆਪਣੇ ਇਸ਼ਟ ਪਰਮਾਤਮਾ ਨੂੰ ਨਹੀਂ ਸਮਝਦਾ, ਆਪਣੇ ਮੂਲ ਨੂੰ ਨਹੀਂ ਪਛਾਣਦਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਉਸ ਨੂੰ ਨਹੀਂ ਪਛਾਣਦਾ, ਤੇ ਇਸ ਮੂਲ ਦੇ ਗੁਣਾਂ ਦੀ ਸਮਝ ਨਾ ਹੋਣ ਦੇ ਕਾਰਨ, ਗਿਆਨ ਨਾ ਹੋਣ ਦੇ ਕਾਰਨ ਉਹਨਾਂ ਦਾ ਗੁਣਗਾਨ ਕਰਨ ਵਿੱਚ ਮਨ ਨਹੀਂ ਜੁੜਦਾ, ਤੇ ਅਸੀਂ ਧਰਮੀ ਨਹੀਂ ਹੋ ਸਕਦੇ। ਇਹ ਬਹੁਤ ਜ਼ਰੂਰੀ ਹੈ। ਗੁਰੂ ਪਾਤਸ਼ਾਹ ਜੀ ਦਾ ਕੋਈ ਸ਼ਬਦ ਲੈ ਲਓ, ਚਾਹੇ ਉਹ ਜੋਗੀਆਂ ਨੂੰ ਸਮਝਾਇਆ, ਚਾਹੇ ਉਹ ਬ੍ਰਾਹਮਣਾਂ ਨੂੰ ਸਮਝਾਇਆ, ਚਾਹੇ ਉਹ ਤੁਰਕਾਂ ਇਸਲਾਮ ਵਾਲਿਆਂ ਨੂੰ ਸਮਝਾਇਆ, ਉਹ ਹਰ ਜਗ੍ਹਾ ਮੁੱਖ ਤੌਰ ਤੇ ਜ਼ੋਰ ਇਸ ਗੱਲ ਤੇ ਹੁੰਦਾ ਹੈ ਬਈ ਇਸ ਇੱਕ ਇੱਕ ਪਰਮਾਤਮਾ ਦਾ ਗਿਆਨ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੋ, ਉਸ ਪਰਮਾਤਮਾ ਨੂੰ ਦਾ ਮਹਿਸ ਮਹਿਸੂਸ ਕਰੋ, ਉਸ ਦਾ ਅਹਿਸਾਸ ਆਪਣੇ ਅੰਦਰ ਪੈਦਾ ਕਰੋ, ਉਸ ਦੀ ਹਾਜ਼ਰ ਨਾਜ਼ਰਤਾ, ਉਹਦੀ ਅੰਗ ਸੰਗਤਾ ਦਾ, ਉਸ ਨੂੰ ਅੰਗ ਸੰਗ ਮਹਿਸੂਸ ਕਰਕੇ ਉਸ ਦਾ ਸਿਮਰਨ ਕਰੋ, ਉਹਦਾ ਗੁਣਗਾਨ ਕਰੋ। ਉਹਦੀਆਂ ਮਿਹਰਾਂ ਦੇ ਪਾਤਰ ਬਣਨ ਲਈ ਉਸਦਾ ਸਿਮਰਨ ਹੀ ਸਭ ਤੋਂ ਵੱਡਾ ਸਾਧਨ ਹੈ। ਬਾਕੀ ਕੋਈ ਧਾਰਮਿਕ ਕਰਮ ਉਹੀ ਧਰਮ ਬਣਦਾ ਹੈ ਜਿਹਦੇ ਵਿੱਚ ਸਿਮਰਨ ਵਾਲੇ ਪਾਸੇ ਸੁਰਤੀ ਜਾਵੇ। ਜਿਸ ਕਰਮ ਦੇ ਕੀਤਿਆਂ ਸਿਮਰਨ ਨਾਲ ਕੋਈ ਵਾਸਤਾ ਨਹੀਂ ਜਿਸ ਦਾ, ਐਵੇਂ ਦਿਖਾਵੇ ਦਾ ਕਰਮ, ਉਹ ਸਭ ਕਰਮ ਕਾਂਡ ਹੈ। ਉਹ ਚਾਹੇ ਤੀਰਥ ਯਾਤਰਾ ਹੋਣ, ਚਾਹੇ ਹੱਜਾਂ ਹੋਣ, ਚਾਹੇ ਕੋਈ ਦੇਵੀ ਦੇਵਤੇ ਦੀ ਪੂਜਾ ਹੋਵੇ। ਤੇ ਇਸ ਸ਼ਬਦ ਦੀ ਕਬੀਰ ਸਾਹਿਬ ਇੱਕੋ ਹੀ ਗੱਲ ਸਮਝਾ ਰਹੇ ਨੇ ਕਿ ਜਿਸ ਤਰ੍ਹਾਂ ਮੇਰਾ ਮਨ ਵਾਹ ਵਾਹ ਕਿਆ ਖੂਬ ਗਾਵਤਾ ਹੈ, ਹਰ ਕਾ ਨਾਮ ਮੇਰਾ ਮਨ ਭਾਵਤਾ ਹੈ। ਬਈ ਜਿਸ ਤਰ੍ਹਾਂ ਮੇਰਾ ਮਨ ਨੂੰ ਪ੍ਰਭੂ ਦਾ ਨਾਮ ਭਾਉਂਦਾ ਹੈ, ਉਹਦੇ ਗੁਣ ਗਾਉਂਦਾ ਹੈ, ਬਸ ਜੀਵ ਨੂੰ ਇਹੀ ਫਬਦਾ ਹੈ ਕਿ ਬਹਿੰਦੇ ਉੱਠਦੇ ਹਰ ਨਾਮ ਧਿਆਈਐ, ਉਸ ਪ੍ਰਭੂ ਦਾ ਨਾਮ ਸਿਮਰਨ ਕਰੀਏ। ਸਾਥ ਸਾਥ ਸਿਮਰੋ ਗੋਬਿੰਦ, ਮਨ ਅੰਦਰ ਕੀ ਉਤਰੈ ਚਿੰਦ। ਇਹ ਸਾਰੇ ਦੁੱਖ ਕਲੇਸ਼ ਚਿੰਤਾ ਮੁਕਾ ਸਕਦੇ ਨੇ, ਵਿਕਾਰਾਂ ਤੋਂ ਮੁਕਤ ਕਰ ਸਕਦਾ ਹੈ, ਆਵਾਗਮਨ ਤੋਂ ਮੁਕਤ ਕਰ ਸਕਦਾ ਹੈ। ਇਹ ਸਾਨੂੰ ਹਉਮੈ ਦੀ ਮਨੋਬਿਰਤੀ ਜਿਹੜੀ ਹੈ ਉਹ ਬਦਲ ਕੇ ਤੂੰ ਹੀ ਤੂੰ ਹੀ ਦੀ ਰੱਟ ਸਾਡੇ ਅੰਦਰੋਂ ਪ੍ਰਗਟ ਹੋ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।